ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸਰਕਟ ਹਾਊਸ ਲੁਧਿਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਥੀਓ, ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਇਸ ਸੰਬੰਧ ਵਿੱਚ ਇਹੀ ਕਹਿਣਾ ਹੈ ਕਿ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੰਮੇ ਸਮੇਂ ਤੋਂ ਰਿਜ਼ਰਵੇਸ਼ਨ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਿਹਾ, ਸਟਰਗਲ ਕਰ ਰਿਹਾ। ਅੱਜ ਦੀ ਜਿਹੜੀ ਮੀਟਿੰਗ ਹੈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਤੋਂ ਪੰਜਾਬ ਤੋਂ ਸਾਥੀ ਆਏ ਸਨ, ਉਹਨਾਂ 'ਚ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਨੇ। ਇਹ ਮੋਰਚੇ ਨੂੰ ਜ਼ਿਲ੍ਹਾ ਪੱਧਰ ਤੇ, ਪਿੰਡ ਪੱਧਰ ਤੇ ਅੱਗੇ ਲਿਜਾਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਫਿਊਚਰ ਦੇ ਵਿੱਚ ਜਲਦੀ ਹੀ ਅਸੀਂ ਇਹ ਜਿਹੜੀ ਪਲਾਨਿੰਗ ਬਣਾ ਰਹੇ ਹਾਂ, ਇੱਕ ਵਰਕਆਊਟ ਪਲਾਨ ਬਣਾਈ ਜਾਏਗੀ, ਆਪਰੇਸ਼ਨਲ ਪਲਾਨਿੰਗ ਬਣਾ ਰਹੇ ਹਾਂ ਔਰ ਅਸੀਂ ਜਲਦੀ ਹੀ ਪੰਜਾਬ ਗਵਰਨਮੈਂਟ ਤੋਂ, ਜਿਵੇਂ ਮੁੱਖ ਮੰਤਰੀ ਪੰਜਾਬ ਨੇ ਅਨਾਉਂਸਮੈਂਟ ਕੀਤੀ ਸੀ ਅਸੈਂਬਲੀ ਦੇ ਵਿੱਚ ਔਰ ਜਿਹੜੀ ਆਨਰੇਬਲ ਮਿਨਿਸਟਰ ਹੈ, ਉਹਨੇ ਇਹ ਕਿਹਾ ਸੀ ਕਿ ਅਸੀਂ ਜਲਦੀ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਫੜਾਂਗੇ ਔਰ ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਅਸੀਂ ਵਿਆਜ ਸਮੇਤ ਉਹਨਾਂ ਤੋਂ ਪੈਸੇ ਜਿਹੜੇ ਉਹਨਾਂ ਨੇ ਲਏ ਨੇ ਵਾਪਸ ਕਰਾਂਗੇ ਤੇ ਉਹਨੂੰ ਅੰਦਰ ਵੀ ਦਿਆਂਗੇ, ਯਾਨੀ ਉਹਨਾਂ ਤੇ ਪਰਚੇ ਦਰਜ ਕਰਾਂਗੇ। ਤੋ ਅੱਜ ਦਾ ਅਸੀਂ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਉਹ ਕਿਰਪਾ ਕਰਕੇ ਜ਼ਰੂਰ ਕਰਨ।
ਵੈਸੇ ਫਿਰ ਕੀ ਕਾਰਨ ਹੋਇਆ, ਪਿਛਲੀ ਵਾਰੀ ਜਿਹੜੀ ਮੁਹਿੰਮ ਚਲਾਈ ਸੀਗੀ, ਲਗਾਤਾਰ ਉਹ 'ਚ ਕੰਮ ਕੀਤਾ, ਸਮਾਜ 'ਚ ਬਹੁਤ ਸਾਰੀਆਂ ਜਥੇਬੰਦੀਆਂ ਜੁੜ ਕੇ ਸੰਘਰਸ਼ ਕੀਤਾ, ਇਹ ਗੈਪ ਕਿਉਂ ਪੈ ਗਿਆ, ਕੀ ਕਾਰਨ ਹੋਇਆ?
ਹਾਂ, ਉਹਦੇ 'ਚ ਗੈਪ ਪੈਣ ਦੇ ਇੱਕ ਦੋ ਕਾਰਨ ਸਨ। ਇੱਕ ਤਾਂ ਸਾਥੀਓ, ਸਾਡੇ ਬਹੁਤ ਸਾਰੇ ਜਿਹੜੇ ਸਾਥੀ ਸੀਗੇ, ਕਿਉਂਕਿ ਅਸੀਂ ਧੁੱਪ 'ਚ, ਸਰਦੀ 'ਚ, ਗਰਮੀ 'ਚ ਲਗਾਤਾਰ ਕੰਮ ਕਰਦੇ ਸੀ ਔਰ ਬਹੁਤ ਸਾਰੇ ਸਾਥੀ ਬਿਮਾਰ ਹੋ ਗਏ ਸੀ। ਜਿਵੇਂ ਮੈਨੂੰ ਬੜੀ ਸੀਰੀਅਸ ਪ੍ਰੋਬਲਮ ਆਈ ਸੀ ਲਗਾਤਾਰ ਬਹਿਣ ਕਰਕੇ, ਸਾਡੇ ਮਾਸਟਰ ਬਨਵਾਰੀ ਲਾਲ ਜੀ ਨੇ, ਉਹਨਾਂ ਨੂੰ ਆਈ ਸੀ, ਕੁਝ ਨੌਜਵਾਨ ਬੱਚਿਆਂ ਨੂੰ ਆਈ ਸੀ, ਅਸੀਂ ਬਿਮਾਰ ਹੋ ਗਏ ਸੀ। ਔਰ 7 ਮਹੀਨੇ ਤੋਂ ਬਾਅਦ ਪੰਜਾਬ ਗੌਰਮੈਂਟ ਦੇ ਨਾਲ ਸਾਡਾ ਸਮਝੌਤਾ ਹੋਇਆ ਸੀ ਰਿਟਨ। ਕੈਬਨਿਟ ਮਿਨਿਸਟਰ ਆਏ ਸੀ, ਮੁੱਖ ਮੰਤਰੀ ਨੇ ਵੀ ਸਾਨੂੰ ਅਪਰੋਚ ਕਰਕੇ ਗੱਲ ਕਹੀ ਸੀ। ਆਨਰੇਬਲ ਸਾਡੀ ਜਿਹੜੀ ਬੱਚੀ ਹੈ, ਜਿਹੜੀ ਡਾਕਟਰ ਬਲਜੀਤ ਕੌਰ, ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਸੀਂ ਸਾਨੂੰ ਸਮਾਂ ਦਿਓ, ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਗੌਰਮੈਂਟ ਨੇ ਕਾਫੀ ਹੱਦ ਤੱਕ ਸਾਡੀਆਂ ਗੱਲਾਂ ਨੂੰ ਮੰਨਿਆ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਦੇ ਸਰਟੀਫਿਕੇਟ ਕੈਂਸਲ ਕੀਤੇ ਨੇ, ਪਰੰਤੂ ਅਜੇ ਵੀ ਬਹੁਤ ਸਾਰੇ ਲੋਕ ਹੈਗੇ ਨੇ, ਬਹੁਤ ਮੁਹਿੰਮ ਚਲਾਉਣ ਦੀ ਲੋੜ ਹੈ ਪਿੰਡਾਂ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਉਹ ਇਹ ਜ਼ਰੂਰ ਕਰਨ। ਕੁਝ ਐਮਐਲਏਜ਼ ਨੇ ਵੀ ਸਾਡਾ ਸਾਥ ਦਿੱਤਾ, ਜਿਵੇਂ ਕਿ ਐਮਐਲਏ ਪੱਛਮੀ ਤੋਂ ਸੀ, ਉਹਨਾਂ ਨੇ ਸਾਡਾ ਸਾਥ ਦਿੱਤਾ। ਔਰ ਹੋਰ ਇੱਕ ਐਮਐਲਏ ਨੇ ਸਭ ਤੋਂ ਪਹਿਲਾਂ, ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਜ਼ਰਵੇਸ਼ਨ ਦੀ ਚੋਰੀ ਦੇ ਸੰਬੰਧ ਵਿੱਚ ਡਿਸਕਸ਼ਨ ਹੋਈ ਹੈ ਔਰ ਗੱਲਬਾਤ ਹੋਈ ਹੈ ਔਰ ਸਰਕਾਰ ਨੇ ਭਰੋਸਾ ਦਿੱਤਾ ਹੈ, and it is on the record.
ਪ੍ਰੋਫੈਸਰ ਸਾਹਿਬ, ਅੱਜ ਕਿਹੜੇ ਕਿਹੜੇ ਨਿਰਣੇ ਲੈ ਕੇ ਗਏ ਨੇ ਸਮਾਜ ਨੂੰ ਅੱਗੇ ਵਧਾਉਣ ਲਈ ਤੇ ਇਕਜੁੱਟ ਹੋ ਕੇ ਕੰਮ ਕਰਨ ਲਈ?
ਅੱਜ ਦੇ ਵਿੱਚ ਅਸੀਂ ਜਿਹੜੇ ਮੁੱਖ ਨਿਰਣੇ ਲਏ ਨੇ, ਉਹਨਾਂ ਵਿੱਚੋਂ ਇੱਕ ਤੇ ਇਹ ਹੈ ਕਿ ਡਿਸਟ੍ਰਿਕਟ ਪੱਧਰ ਦੇ ਉੱਤੇ ਔਰ ਸਟੇਟ ਪੱਧਰ ਦੇ ਉੱਤੇ ਅਸੀਂ ਆਪਣੀਆਂ ਐਕਟੀਵਿਟੀਜ਼ ਸ਼ੁਰੂ ਕਰਾਂਗੇ, ਕਿਉਂਕਿ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕੀਤੀ ਹੈ, ਉਹ ਅੱਗੇ ਕੰਮ ਨੂੰ ਅੱਗੇ ਨਹੀਂ ਚਲਾਇਆ।
ਮੀਟਿੰਗ ਦੇ ਵਿੱਚ ਦੱਸਿਆ ਗਿਆ ਵੀ ਕਈ ਜਗ੍ਹਾ ਐਸਸੀ ਸਮਾਜ ਦੇ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੋਇਆ ਤੇ ਉਹਦੇ ਵਿੱਚ ਕਈ ਵਾਰੀ ਜਿਹੜਾ ਸਮਾਜ ਵੱਲੋਂ ਇਕੱਠੇ ਹੋ ਕੇ ਸੰਘਰਸ਼ ਵੀ ਕੀਤਾ ਗਿਆ ਵਾ, ਤਾਂ ਅੱਗੇ ਤੋਂ ਇੱਦਾਂ ਦੇ ਅਤਿਆਚਾਰ ਨਾ ਹੋਵੇ ਸਮਾਜ ਦੇ ਵਿੱਚ, ਉਹਦੇ ਲਈ ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਐਟਰੋਸਿਟੀਜ਼ ਨੇ, ਉਹ ਬਹੁਤ ਜ਼ਿਆਦਾ ਹੋ ਰਹੀਆਂ ਨੇ, ਯਾਨੀ ਜ਼ੁਲਮ। ਅੱਜ ਤੋਂ ਨਹੀਂ, ਜਦੋਂ ਦੀ ਇਹ ਧਰਤੀ ਬਣੀ ਹੈ, ਉਸ ਵੇਲੇ ਤੋਂ ਹੀ ਅਤਿਆਚਾਰ ਹੋ ਰਹੇ ਨੇ। ਉਹਦਾ ਕਾਰਨ ਹੈ ਗੁਲਾਮੀ। ਗੁਲਾਮੀ ਸਾਡੀ ਮੇਨ ਪ੍ਰੋਬਲਮ ਹੈ ਔਰ ਇਹਨਾਂ ਅਤਿਆਚਾਰਾਂ ਦੇ ਖਿਲਾਫ ਅਸੀਂ ਸਾਰੇ ਲੜ ਰਹੇ ਹਾਂ, ਇਕੱਠੇ ਹੋ ਕੇ ਲੜ ਰਹੇ ਹਾਂ। ਵੱਖ-ਵੱਖ ਮੂਲ ਨਿਵਾਸੀ ਜਥੇਬੰਦੀਆਂ, ਦਲਿਤ ਜਥੇਬੰਦੀਆਂ ਲੜ ਰਹੀਆਂ ਨੇ। ਤੋ ਜਦੋਂ ਅਸੀਂ ਇਕੱਠੇ ਹੋ ਕੇ ਲੜਾਂਗੇ, ਹੁਣ ਵੀ ਤੁਹਾਡੇ ਸਾਹਮਣੇ ਲੜ ਰਹੇ ਹਾਂ, ਤਾਂ ਉਸ ਵੇਲੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ ਲੋਕ ਨੇ, ਉਹ ਚੇਤਨ ਹੋ ਜਾਂਦੇ ਨੇ, ਕੌਨਸ਼ੀਅਸ ਹੋ ਜਾਂਦੇ ਨੇ ਔਰ ਜ਼ੁਲਮ ਨਹੀਂ ਕਰਦੇ। So we are planning all those people, organizing the people.
ਅੱਜ ਦਾ ਯੂਥ ਹੈ ਜਿਹੜਾ ਸਮਾਜ ਨੂੰ ਤੇ ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲਣ ਦੇ ਲਈ ਕੀ ਕਹਿਣਾ ਚਾਹੁੰਦੇ ਆ? ਜੇ ਗੱਲ ਕਰੀਏ, 97 ਸਾਲ ਦੇ ਬਜ਼ੁਰਗ, 80 ਸਾਲ ਦੇ, 70 ਸਾਲ ਦੇ ਬਜ਼ੁਰਗ ਇਸ ਮੀਟਿੰਗ ਦੇ ਵਿੱਚ ਮੌਜੂਦ ਆ, ਪਰ ਯੂਥ ਬੜਾ ਘੱਟ ਨਜ਼ਰ ਆ ਰਿਹਾ।
ਉਹ ਇਸ ਕਰਕੇ ਘੱਟ ਆ ਰਿਹਾ ਕਿਉਂਕਿ ਜਿਹੜੇ ਪੜ੍ਹੇ ਲਿਖੇ ਲੋਕ ਸੀ ਇਸ ਵੇਲੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਉਹ ਆਪਣੇ ਨੌਕਰੀਆਂ ਲੈਣ ਤੋਂ ਬਾਅਦ ਘਰਾਂ 'ਚ ਵੜ ਗਏ ਨੇ, ਬੰਦ ਡੱਬੀਆਂ ਬਣ ਗਏ। ਉਹਨਾਂ ਨੇ pay back to the society, Baba Sahib ਨੇ ਜਿਹੜੀ ਕਹੀ ਹੋਈ ਗੱਲ ਸੀ ਕਿ ਜਿਹੜੇ ਸਮਾਜ 'ਚ ਤੁਸੀਂ ਪੈਦਾ ਹੋਏ ਹੋ, ਉਹਦਾ ਕਰਜ਼ਾ ਲਾਹੋ। ਉਹਨਾਂ ਨੇ ਕਰਜ਼ਾ ਨਹੀਂ ਲਾਹਿਆ। ਉਹ ਆਪਣੇ ਘਰ ਪੱਕੇ ਬਣਾਉਣ 'ਚ ਰਹਿ ਗਏ, ਕੱਪੜੇ ਪਾਉਣ 'ਚ ਰਹਿ ਗਏ, ਐਸ਼ ਪ੍ਰਸਤੀ 'ਚ ਰਹਿ ਗਏ, ਕਰਜ਼ੇ ਲਾਹੁਣ 'ਚ ਰਹਿ ਗਏ ਤੇ ਉਹਨਾਂ ਨੇ ਸੰਘਰਸ਼ ਨਹੀਂ ਕੀਤਾ। ਉਹ ਗੈਪ ਆ ਗਿਆ। ਉਹ ਗੈਪ ਨੂੰ ਖਤਮ ਕਰਨ ਦੇ ਲਈ ਵੀ ਆਰ ਟਰਾਈਂਗ, ਜਿਸ ਕਰਕੇ ਕਿ ਮੈਸੇਜ ਨਹੀਂ ਗਿਆ ਅਗਲੀ ਪੀੜ੍ਹੀ ਤੱਕ। ਉਹ ਅਗਲੀ ਪੀੜ੍ਹੀ ਤੱਕ ਮੈਸੇਜ ਆਏ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਯੂਥ ਨੂੰ ਜਗਾ ਰਹੇ ਹਾਂ।
ਇਸ ਤੋਂ ਅਗਲਾ ਕਿਹੜਾ ਸਟੈਪ ਹੋਏਗਾ ਆਪਣਾ?
ਇਹਦੇ ਲਈ ਅਸੀਂ ਜਲਦੀ ਆਪਣਾ ਮੀਟਿੰਗਾਂ ਕਰਾਂਗੇ ਪੰਜਾਬ ਪੱਧਰ ਦੇ ਉੱਤੇ। ਮੀਟਿੰਗਾਂ ਕਰਕੇ ਜਿਹੜਾ ਪ੍ਰੋਗਰਾਮ ਹੈ, ਇਹਨੂੰ ਆਰਗੇਨਾਈਜ਼ ਕਰਾਂਗੇ, ਇਹਦੇ 'ਤੇ ਤੇਜ਼ੀ ਲਿਆਵਾਂਗੇ, ਆਪਣੇ ਹੱਕਾਂ ਲਈ ਲੜਾਂਗੇ। ਔਰ ਜੇਕਰ ਫਿਰ ਵੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ, ਤਾਂ ਅਸੀਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ, ਉਹਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੂੰ ਸਬਕ ਸਿਖਾਵਾਂਗੇ ਔਰ ਆਪ ਖੁਦ ਉਹਨਾਂ ਇਲੈਕਸ਼ਨਾਂ ਦੀ ਡਾਇਰੈਕਸ਼ਨ ਦੇਵਾਂਗੇ। ਉਹਦੇ ਵਿੱਚ ਅਸੀਂ ਬਕਾਇਦਾ ਡਾਇਰੈਕਟ ਕਰਾਂਗੇ, ਇੱਕ ਮੁੱਖ ਰੋਲ ਅਦਾ ਕਰਾਂਗੇ।
ਜਿਹੜੀ ਆਪਣਾ ਲੁਧਿਆਣਾ ਸਰਕਟ ਹਾਊਸ ਵਿਖੇ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਹੈ, ਸੋ ਇਸ ਵਿੱਚ ਸਭ ਤੋਂ ਵੱਡਾ ਜਿਹੜਾ ਡਿਸੀਜਨ ਲਿਆ ਗਿਆ, ਫੈਸਲਾ ਕੀਤਾ ਗਿਆ ਕਿ ਜਿਹੜੀਆਂ ਹਰ ਪਿੰਡ ਲੈਵਲ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਜ਼ਿਲ੍ਹਾ ਪੱਧਰ ਤੇ ਜਿਹੜੀਆਂ ਉਹ ਟੀਮਾਂ ਬਣਾ ਕੇ ਉਹ ਸਾਰੀਆਂ ਸੁਣੀਆਂ ਜਾਣਗੀਆਂ, ਕਿਉਂਕਿ ਚੋਰ ਫੜੋ ਰਿਜ਼ਰਵੇਸ਼ਨ ਦਾ ਪਹਿਲ ਕਦਮੀ ਇਹੀ ਹੈ ਕਿ ਪੂਰੇ ਸਮਾਜ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਕਿਉਂ ਇਸ ਕਰਕੇ ਜਿਹੜੀਆਂ ਆ ਹੁਣ ਬਹੁਤ ਜਲਦ ਜਿਹੜੀਆਂ ਉਹ ਜ਼ੋਨ ਪੱਧਰ ਤੇ ਮਾਝਾ, ਮਾਲਵਾ ਤੇ ਦੁਆਬਾ ਤਿੰਨਾਂ ਜ਼ੋਨਾਂ 'ਚ ਇੱਕ ਵੱਡੀਆਂ ਮੀਟਿੰਗਾਂ ਕਰਨ ਤੋਂ ਬਾਅਦ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਐਕਸ਼ਨ ਕੀਤਾ ਜਾਏਗਾ ਸਰਕਾਰ ਦੇ ਅਗੇਂਸਟ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਸ਼ਡਿਊਲ ਕਾਸਟ ਭਾਈਚਾਰੇ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਤੋ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤਾਂ ਐਸਸੀਆਂ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਅਤਿਆਚਾਰ ਪਿੰਡਾਂ, ਕਸਬਿਆਂ, ਗਲੀਆਂ, ਮੁਹੱਲਿਆਂ 'ਚ ਹੋ ਰਿਹਾ ਹੈ। ਸੋ ਸਾਡੇ ਅਧਿਕਾਰ ਜਿਹੜੇ ਆ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਸਮੁੱਚੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਬੇਨਤੀ ਹੈ ਕਿ ਆਪ ਸਾਰੇ ਇਕੱਤਰਤਾ ਕਰੋ, ਇਕਜੁੱਟ ਹੋਵੋ ਅਤੇ ਜਿਹੜਾ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਸੰਘਰਸ਼ ਉਲੀਕਿਆ ਜਾਏਗਾ। ਪੂਰੇ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਵਸਦੇ ਅਤੇ ਭਾਰਤ ਦੇ ਵਿੱਚ ਵਸਦੇ ਸਾਰੇ ਇਹਨੂੰ ਅਸੀਂ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੇ ਮਾਧਿਅਮ ਨਾਲ ਅਸੀਂ ਪੂਰੇ ਭਾਰਤ ਦੇ ਹਰ ਇੱਕ ਮਸਲੇ ਨੂੰ ਪਹਿਲ ਦੇ ਆਧਾਰ ਤੇ ਉਠਾਵਾਂਗੇ ਤੇ ਆਪਣੇ ਜਿਹੜੀ ਯੂਥ ਹੈ, ਆਪਣੇ ਜਿਹੜਾ ਭਾਈਚਾਰਾ ਹੈ, ਸਾਡੇ ਪਿੰਡਾਂ 'ਚ ਵਸਦਾ ਹੈ, ਸ਼ਹਿਰਾਂ 'ਚ ਵਸਦਾ ਹੈ, ਉਹਨਾਂ ਤੱਕ ਜਿਹੜੀ ਆ ਇਹ ਮਸਲੇ ਨੂੰ ਲੈ ਕੇ ਜਾਵਾਂਗੇ ਤਾਂ ਜੋ ਅਵੇਅਰ ਹੋਣ ਅਤੇ ਆਪਣੇ ਅਧਿਕਾਰਾਂ ਲਈ ਜਿਹੜੀ ਆ ਉਹ ਸੰਘਰਸ਼ ਕਰਨ।
ਪੰਜਾਬ ਸਰਕਾਰ ਵੱਲੋਂ ਭਗਤ ਸਿੰਘ ਜੀ ਔਰ ਬਾਬਾ ਸਾਹਿਬ ਦੀ ਫੋਟੋ ਦਫ਼ਤਰਾਂ 'ਚ ਲਗਾਈ ਗਈ ਹੈ, ਕੀ ਲੱਗਦਾ ਸੰਵਿਧਾਨ ਦੇ ਅਕੋਰਡਿੰਗ ਕੰਮ ਹੋ ਰਿਹਾ?
ਮੈਂ ਦੱਸਣਾ ਚਾਹੁੰਦਾ, ਉਹ ਸਿਰਫ ਤੇ ਇੱਕ ਸਾਡੇ ਭਾਈਚਾਰੇ ਨੂੰ ਖੁਸ਼ ਕਰਨ ਦੀ ਨੀਅਤ ਨਾਲ ਜਿਹੜੀ ਉਹ ਲਗਾਈ ਸੀ, ਕਿਉਂਕਿ ਜਿੰਨਾ ਵੀ ਕੰਮ ਹੋ ਰਿਹਾ ਹੈ ਉਹ ਸੰਵਿਧਾਨ ਦੇ ਉਲਟ ਹੀ ਕੀਤਾ ਜਾ ਰਿਹਾ ਹੈ, ਕਿਉਂਕਿ ਪਿੰਡਾਂ 'ਚ ਡੰਮੀਆਂ ਬੋਲੀਆਂ ਜਿਹੜੀਆਂ ਉਹ ਕੋਈ ਰੁਕੀਆਂ ਨਹੀਂ ਹੈਗੀਆਂ, ਬਹੁਤ ਵੱਡੇ ਪੱਧਰ ਤੇ ਜਿਹੜੀਆਂ ਉਹ ਹੋਈਆਂ ਹੈ। ਸੋ ਉਸ ਦੇ ਸੰਬੰਧਿਤ ਵੀ ਮੈਂ ਇਹ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਕਿ ਜਿਹੜੇ ਵਾਅਦੇ ਕੀਤੇ ਆ, ਜਿਹੜੇ ਵਾਅਦਿਆਂ ਤੇ ਤੁਸੀਂ ਆਏ ਆ, ਉਹਨਾਂ ਵਾਅਦਿਆਂ ਵੱਲ ਧਿਆਨ ਕੀਤਾ ਜਾਵੇ, ਕਿਉਂਕਿ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਜੋ ਮੁਹਿੰਮ ਛੇੜੀ ਗਈ ਸੀ, ਐਸਸੀਆਂ ਦੀ ਜਿਹੜੀ ਰਿਜ਼ਰਵੇਸ਼ਨ ਨੂੰ ਕੁਤਰਨ ਵਾਲੇ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ ਸੀਐਮ ਸਾਹਿਬ ਨੇ ਆਪਣੇ ਵੱਲੋਂ ਗੱਲ ਜ਼ਰੂਰ ਕਹੀ ਹੈ, ਬੜੇ ਵੱਡੇ ਪੱਧਰ ਤੇ ਮੀਡੀਆ 'ਚ ਕਹੀ ਸੀ ਵੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਰਿਜ਼ਲਟ ਜਿਹੜਾ ਹੈ ਉਹ ਬਿਲਕੁਲ ਜ਼ੀਰੋ ਹੈ। ਕੋਈ ਵੀ ਜਿਹੜੀ ਆ ਉਹ ਢੁਕਵੀਂ ਕਾਰਵਾਈ ਕੀਤੀ ਨਹੀਂ ਗਈ।
ਬਾਬਾ ਜੀ, ਅੱਜ ਇਸ ਦੀ ਮੀਟਿੰਗ ਦੇ ਵਿੱਚ ਹੋਰ ਵੀ ਸਮਾਜ ਦੇ ਲੋਕ ਪਹੁੰਚੇ ਨੇ?
ਹਾਂਜੀ, ਬਿਲਕੁਲ ਜੀ, ਹਰ ਕਮਿਊਨਿਟੀ ਵੇਖੋ, ਇਹ ਸਭ ਤੋਂ ਵੱਡੀ ਗੱਲ ਮੈਂ ਦੱਸਣਾ ਚਾਹੁੰਦਾ, ਇਹ ਸਾਰੇ ਸਾਰੇ ਭਾਈਚਾਰਾ ਜਿਹੜਾ ਹੈ ਉਹ ਸਾਂਝ ਹੈਗੀ ਹੈ। ਇਹਦੇ ਵਿੱਚ ਜਨਰਲ ਪਰਿਵਾਰ, ਐਸਸੀ, ਬੀਸੀ, ਓਬੀਸੀ, ਐਸਟੀ, ਸਾਰੇ ਜਿਹੜਾ ਸਮਾਜ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ, ਉਹਨਾਂ ਨੇ ਸ਼ਿਰਕਤ ਕੀਤੀ ਹੈ। ਤੇ ਇਹ ਤੋਂ ਵੱਡੀ ਗੱਲ ਜਿਹੜੀ ਹੈ ਉਹ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਸਮੁੱਚਾ ਸਮਾਜ ਜਿਹੜਾ ਆ ਉਹ ਸਮਾਜ ਇਕੱਤਰ ਹੋ ਕੇ ਲਾਈਨਬੱਧ ਕਰ ਰਿਹਾ ਪਿੰਡਾਂ 'ਚ ਸਾਰੇ ਸਮਾਜ ਨੂੰ। ਜੈ ਭਾਰਤ।